ਜਾਣ ਵਾਲੀ ਸੰਗਤ ਨੂੰ ਹਰ ਜਗ੍ਹਾ ਹਾਹਾਕਾਰ ਮਚੀ ਹੋਈ ਹੈ ਵੀ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਰਾਤ 3-3 ਵਜੇ ਤੱਕ ਜਿਹੜਾ ਹੈਗਾ ਹੈ, ਇਹ ਕੰਜਰਖਾਨਾ ਜਿਹੜਾ ਹੈ, ਇਹ ਸ਼ਰਾਬ ਦੇ ਦੌਰ ਜਿਹੜੇ ਉਹ ਚੱਲਦੇ ਰਹਿੰਦੇ ਨੇ। ਇਹ ਜਥੇਦਾਰ ਸਾਹਿਬ, ਬੜੀ ਇੱਕ ਮਾੜੀ ਖਬਰ ਹੈ ਕਿ ਔਰ ਜੇ ਤੁਸੀਂ ਇਸ ਦਾ ਸੰਗਿਆਨ ਨਾ ਲਿਆ, ਕਿਉਂਕਿ ਸੰਗਿਆਨ ਤੁਸੀਂ ਹੀ ਲੈ ਸਕਦੇ ਹੋ, ਜੋ ਬਣਦੀ ਹੈ ਧਾਰਮਿਕ ਸਜ਼ਾ, ਉਹਨਾਂ ਨੂੰ ਦਿਓ ਜ਼ਰੂਰ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਮੈਸੇਜ ਖਾਸ ਤੌਰ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਵਾਸਤੇ ਮੈਸੇਜ ਇਹ ਮੈਂ ਰਿਕਾਰਡ ਕਰਾ ਰਿਹਾ। ਤੇ ਇਸ ਦੇ ਮੁਤੱਲਕ ਮੈਂ ਚਿੱਠੀ ਨਹੀਂ ਪਾਈ, ਇਸ ਕਰਕੇ ਨਹੀਂ ਰਿਟਨ ਕੰਪਲੇਂਟ ਦਿੱਤੀ ਬਈ ਚਿੱਠੀਆਂ ਦੇ ਮਤਲਬ ਗਲਤ ਲਏ ਜਾਂਦੇ ਨੇ, ਕਿਉਂਕਿ ਪਿਛਲੀ ਵਾਰ ਵੀ ਮੈਂ ਸਿਰਫ ਚਿੱਠੀ 'ਚ ਇਹੀ ਪੁੱਛਿਆ ਸੀ ਜਥੇਦਾਰ ਸਾਹਿਬ ਨੂੰ ਬਈ ਇਤਨੀ ਬੁਰੀ ਹਾਲਾਤ ਹੋ ਗਏ ਨੇ ਸਿੱਖਾਂ ਦੇ ਧਰਮ ਦੇ, ਤੇ ਤੁਹਾਡਾ ਦਿਨਚਰਿਆ ਕੀ ਹੈ, ਕਿਤਨਾ ਕੁ ਸਿੱਖੀ ਦਾ ਤੁਸੀਂ ਪ੍ਰਚਾਰ ਕਰ ਰਹੇ ਹੋ। ਉਹਦਾ ਨਤੀਜਾ ਇਹ ਨਿਕਲਿਆ ਬਈ ਮੈਨੂੰ ਬਿਨਾਂ ਬੁਲਾਏ, ਬਿਨਾਂ ਸੱਦੇ, ਬਿਨਾਂ ਇਨਫੋਰਮੇਸ਼ਨ ਦੇ ਦਿੱਤੇ, ਮੈਂ ਹਸਪਤਾਲ ਵਿੱਚ ਬਿਮਾਰ ਪਿਆ ਸਾਂ ਤੇ ਮੇਰੇ ਮੁੰਡੇ ਨੇ ਮੈਨੂੰ ਆ ਕੇ ਕਿਹਾ ਵੀ ਤੁਹਾਨੂੰ ਤੇ ਇਹਨਾਂ ਨੇ ਸਜ਼ਾ ਲਾਤੀ ਹੈ ਅਕਾਲ ਤਖਤ ਸਾਹਿਬ ਦੀ। ਹਾਂਜੀ, ਤੇ ਮੈਨੂੰ ਬੜੀ ਹੈਰਾਨਗੀ ਹੋਈ ਤੇ ਵੀ ਮੈਨੂੰ ਤੇ ਕੋਈ ਮੈਸੇਜ ਮਿਲਿਆ ਨਹੀਂ। ਚਲੋ ਕੋਈ ਗੱਲ ਨਹੀਂ, ਮੈਂ ਇਸ ਤੋਂ ਬਾਅਦ ਵੀ ਮਾਫੀਨਾਮੇ ਦੀ ਵੀ ਚਿੱਠੀ ਲਿਖ ਦਿੱਤੀ ਵੀ ਮੈਂ ਤੇ ਕੋਈ ਗੱਲ ਕੀਤੀ ਕੋਈ ਨਹੀਂ, ਪਰ ਜੇ ਤੁਹਾਨੂੰ ਮੇਰੀ ਇਹ ਚਿੱਠੀ ਬੁਰੀ ਲੱਗੀ ਹੈ ਤੇ ਮੈਂ ਤੁਹਾਡੇ ਕੋਲ ਮਾਫੀ ਦਾ ਖਾਸਗਾਰ ਹਾਂ। ਇਸ ਕਰਕੇ ਇਹ ਮੈਂ ਮੈਸੇਜ ਜਿਹੜਾ ਹੈਗਾ, ਇਹ ਮੈਂ ਰਿਕਾਰਡ ਕਰਕੇ ਭੇਜ ਰਿਹਾ ਤਾਂ ਕਿ ਸੰਗਤਾਂ ਨੂੰ ਵੀ ਪਤਾ ਲੱਗ ਸਕੇ ਵੀ ਮੈਂ ਕੀ ਕਿਹਾ, ਔਰ ਜਥੇਦਾਰ ਸਾਹਿਬ ਨੂੰ ਵੀ ਇਹ ਮੈਸੇਜ ਜ਼ਰੂਰ ਮੈਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ। ਮੈਂ ਇਸ ਕਰਕੇ ਮੈਸੇਜ ਦੇ ਰਿਹਾ ਭਈ ਸੋਸ਼ਲ ਮੀਡੀਆ ਤੇ ਆਮ ਗੁਰਦੁਆਰੇ ਜਾਣ ਵਾਲੀ ਸੰਗਤ ਨੂੰ, ਪਬਲਿਕ ਨੂੰ ਹਰ ਜਗ੍ਹਾ ਹਾਹਾਕਾਰ ਮਚੀ ਹੋਈ ਹੈ ਵੀ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਰਾਤ 3-3 ਵਜੇ ਤੱਕ ਜਿਹੜਾ ਹੈਗਾ ਹੈ, ਇਹ ਕੰਜਰਖਾਨਾ ਜਿਹੜਾ ਹੈ, ਇਹ ਸ਼ਰਾਬ ਦੇ ਦੌਰ ਜਿਹੜੇ ਉਹ ਚੱਲਦੇ ਰਹਿੰਦੇ ਨੇ। ਤੇ ਕੁਝ ਦਿਨ ਪਹਿਲਾਂ ਹੀ ਬੰਦੇ ਜਿਹੜੇ ਪਕੜੇ ਗਏ ਨੇ, ਉਹ ਬੰਦੇ ਦਿੱਲੀ ਕਮੇਟੀ ਦੇ ਜੁਆਇੰਟ ਸੈਕਟਰੀ ਨੇ ਰੈਫਰ ਕੀਤੇ ਸਨ ਬਈ ਇਹਨਾਂ ਨੂੰ ਰਹਿਣ ਵਾਸਤੇ ਦਿੱਤੇ ਜਾਣ, ਵਰਤਣ ਵਾਸਤੇ। ਔਰ ਅੱਗੇ ਵੀ ਗਾਹੇ ਬਗਾਹੇ ਖਬਰਾਂ ਆਉਂਦੀਆਂ ਸਨ ਬਈ ਦੁਪਹਿਰ ਨੂੰ ਵੀ, ਦਿਨ ਦੇ ਟਾਈਮ ਵੀ ਇਹ ਵਰਤਣ ਵਾਸਤੇ ਕਮਰੇ ਜਿਹੜੇ ਨੇ ਇਹ ਦਿੰਦੇ ਰਹਿੰਦੇ ਨੇ ਆਪਣੇ ਨਜ਼ਦੀਕੀਆਂ ਨੂੰ, ਜਿਨ੍ਹਾਂ ਦੇ ਇਹਨਾਂ ਨਾਲ ਕੋਈ ਸਬੰਧ ਹੋਣ ਤਾਂ। ਇਹ ਜਥੇਦਾਰ ਸਾਹਿਬ, ਬੜੀ ਇੱਕ ਮਾੜੀ ਖਬਰ ਹੈ ਕਿ ਔਰ ਜੇ ਤੁਸੀਂ ਇਸ ਦਾ ਸੰਗਿਆਨ ਨਾ ਲਿਆ, ਕਿਉਂਕਿ ਸੰਗਿਆਨ ਤੁਸੀਂ ਹੀ ਲੈ ਸਕਦੇ ਹੋ, ਬੜੀ ਸਪਸ਼ਟ ਗੱਲ ਹੈ। ਔਰ ਧਾਰਮਿਕ ਸਜ਼ਾ ਬਣਦੀ ਹੈਗੀ ਤੇ ਤੁਹਾਨੂੰ ਹਰ ਹਾਲਤ ਦੇ ਵਿੱਚ ਹੁਕਮਨਾਮਾ ਜਾਰੀ ਕਰਕੇ ਫੈਸਲਾ ਤੁਸੀਂ ਲਓ, ਕਿਉਂਕਿ ਮੈਂ ਜੇ ਫੈਸਲਾ ਕੋਈ ਵੀ ਗੱਲ ਮੂੰਹ ਚੋਂ ਕੱਢੀ ਤੇ ਉਹ ਕਹਿਣਗੇ ਜੀ ਇਹ ਤੇ ਸਾਨੂੰ ਹੁਕਮ ਕਰਦੇ ਪਏ। ਜੋ ਬਣਦੀ ਹੈ ਧਾਰਮਿਕ ਸਜ਼ਾ, ਉਹ ਉਹਨਾਂ ਨੂੰ ਦਿਓ ਜ਼ਰੂਰ ਔਰ ਸਮਨ ਕਰੋ ਅਕਾਲ ਤਖਤ ਸਾਹਿਬ ਤੇ। ਸਮਨਿੰਗ ਦੇ ਵਿੱਚ ਮੈਂ ਜ਼ਰੂਰ ਬੇਨਤੀ ਕਰਾਂਗਾ ਵੀ ਦਿੱਲੀ ਗੁਰਦੁਆਰਾ ਕਮੇਟੀ ਦਾ ਪ੍ਰਧਾਨ, ਦਿੱਲੀ ਕਮੇਟੀ ਦਾ ਜਨਰਲ ਸਕੱਤਰ, ਜੁਆਇੰਟ ਸਕੱਤਰ ਔਰ ਜਿਹੜੇ ਵੀ ਇਸ ਦੇ ਵਿੱਚ ਇਨਵੋਲਵਡ ਹੈਗੇ, ਉਹਨਾਂ ਬੰਦਿਆਂ ਨੂੰ ਸਮਨ ਕਰਕੇ ਤੁਸੀਂ ਆਪਣੇ ਕੋਲ ਉੱਥੇ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣ ਔਰ ਜੋ ਧਾਰਮਿਕ ਸਜ਼ਾ ਬਣਦੀ ਹੈਗੀ, ਉਹ ਇਹਨਾਂ ਨੂੰ ਲਗਾਈ ਜਾਵੇ। ਮੈਂ ਇਤਨੀ ਕੁ ਬੇਨਤੀ ਸਮਝਦਾ ਵੀ ਤੁਸੀਂ ਪ੍ਰਵਾਨ ਕਰੋਗੇ। ਵਾਧਾ ਘਾਟਾ ਕੋਈ ਮੂੰਹ ਚੋਂ ਨਿਕਲ ਗਿਆ ਹੋਵੇ, ਮੈਂ ਤਾਂ ਹੁਣ ਫਿਰ ਵੀ ਤੁਹਾਡੇ ਕੋਲ ਮਾਫੀ ਦਾ ਖਾਸਗਾਰ ਹਾਂ, ਕਿਉਂਕਿ ਮੈਂ ਚਿੱਠੀ ਵੀ ਲਿਖੀ ਹੈ ਤੇ ਤੁਹਾਡੇ ਪੀਏ ਸਰਦਾਰ ਜਸਪਾਲ ਸਿੰਘ ਨੂੰ ਮੈਸੇਜ ਵੀ ਦਿੱਤਾ ਹੈ। ਮੈਨੂੰ ਕੋਈ ਨਾ ਚਿੱਠੀ ਦਾ ਜਵਾਬ ਆਇਆ ਤੇ ਨਾ ਜਸਪਾਲ ਸਿੰਘ ਦੇ ਮੈਸੇਜ ਦਾ, ਜਿਹੜਾ ਤੁਸੀਂ ਲੰਡਨ ਗਏ ਸੋ ਤਾਂ ਜਸਪਾਲ ਸਿੰਘ ਨੂੰ ਮੈਸੇਜ ਦਿੱਤਾ ਸੀ ਵੀ ਜਦ ਤੁਸੀਂ ਕਹੋ ਮੈਂ ਆਉਣ ਨੂੰ ਤਿਆਰ ਹਾਂ। ਮੈਨੂੰ ਇਹਦਾ ਕੋਈ ਜਵਾਬ ਨਹੀਂ ਆਇਆ ਤੁਹਾਡੇ ਵੱਲੋਂ, ਤੇ ਨਾ ਹੀ ਮੇਰੇ ਖਿਆਲ ਹੁਣ ਇਹ ਕੋਈ ਰਿਵਾਜ ਰਹਿ ਗਿਆ ਵੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ ਚਿੱਠੀਆਂ ਦੇ ਕੋਈ ਜਵਾਬ ਆਉਣ। ਪਹਿਲੇ ਇਹ ਮਰਿਆਦਾ ਸੀ, ਕੋਈ ਬੰਦਾ ਚਿੱਠੀ ਲਿਖਦਾ ਸੀ ਤੇ ਉਹਨੂੰ ਜਵਾਬ ਜ਼ਰੂਰ ਆਉਂਦਾ ਸੀ, ਪਰ ਹੁਣ ਇਹ ਮਰਿਆਦਾ ਸ਼ਾਇਦ ਖਤਮ ਹੋ ਗਈ ਹੈ। ਇਸ ਕਰਕੇ ਕੋਈ ਗੱਲ ਨਹੀਂ, no news is a good news. ਜੋ ਤੁਸੀਂ ਠੀਕ ਸਮਝੋ ਉਹ ਦੇਖ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।